ਅੱਜ ਆਪਾਂ ਸਾਰੇ ਆਪਣੇ ਇਸ ਇਲਾਕੇ ਦਾ ਤਕੜਾ ਯੋਧਾ, ਜਿਨੇ ਹਮੇਸ਼ਾ ਹੱਕ ਤੇ ਸੱਚ ਦੀ ਲੜਾਈ ਵਾਸਤੇ ਆਪਣੇ ਜੀਵਨ ਨੂੰ ਸਮਰਪਿਤ ਰੱਖਿਆ ਲੋਕਾਂ ਵਾਸਤੇ, ਉਹ ਨੌਜਵਾਨ ਜਿਨੇ ਪਿਛਲੇ ਵੀਹ ਬਾਈ ਸਾਲ ਪਹਿਲਾਂ ਮੇਰਾ ਇੱਕ ਯੂਥ ਕਾਂਗਰਸ ਦਾ ਸਾਥੀ ਬਣ ਕੇ ਆਪਣਾ ਮੁੱਢਲਾ ਜੀਵਨ ਸ਼ੁਰੂ ਕੀਤਾ ਔਰ ਫਿਰ ਆਪਣੇ ਜੀਵਨ ਨੂੰ ਸੰਘਰਸ਼ ਦੇ ਨਾਲ ਜੋੜ ਕੇ ਰੱਖਿਆ। ਜਦੋਂ ਜਦੋਂ ਕਿਸੇ ਸਮੇਂ ਦੇ ਉੱਪਰ ਕਿਸੇ ਨੇ ਉਸ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਉਹਨੇ ਬੜੇ ਹੌਸਲੇ ਨਾਲ, ਤੁਹਾਡੇ ਸਹਿਯੋਗ ਦੇ ਨਾਲ, ਪਿੰਡ ਦੇ ਆਸ਼ੀਰਵਾਦ ਨਾਲ, ਪਿੰਡ ਦੀ ਆਵਾਜ਼ ਨੂੰ, ਪਿੰਡ ਦੇ ਲੋਕਾਂ ਦੀ ਤਕਲੀਫ ਨੂੰ ਮਜ਼ਬੂਤੀ ਨਾਲ ਹਰ ਅਦਾਰੇ ਵਿੱਚ ਜਾ ਕੇ ਰੱਖਿਆ। ਸਰਪੰਚੀ ਦੀ ਗੱਲ ਆਈ, ਕਾਗਜ਼ ਰੱਦ ਹੋਣ ਦੀ ਗੱਲ ਆਈ, ਲੇਕਿਨ ਕਦੇ ਵੀ ਉਹ ਝੁਕਿਆ ਨਹੀਂ। ਅੱਜ ਉਹ ਸਾਡਾ ਇੱਕ ਸਾਥੀ, ਛੋਟਾ ਵੀਰ ਸੁਖਵਿੰਦਰ ਕਲਕੱਤਾ ਸਾਡੇ 'ਚ ਨਹੀਂ ਰਿਹਾ। ਔਰ ਕੱਲ ਤੋਂ ਜੋ ਜਦੋਂ ਤੋਂ ਇਹ ਹਾਦਸਾ ਹੋਇਆ, ਜਦੋਂ ਤੋਂ ਇਹ ਘਟਨਾ ਹੋਈ ਹੈ, ਇੱਕ ਡਰ ਦਾ ਮਾਹੌਲ, ਇੱਕ ਮਨ ਦੇ ਵਿੱਚ ਲੋਕਾਂ ਦੇ ਡਰ ਦਾ ਮਾਹੌਲ ਪੈਦਾ ਹੈ ਕਿ ਦਿਨ ਦਿਹਾੜੇ ਇਸ ਤਰੀਕੇ ਨਾਲ ਆ ਕੇ ਇੰਨੇ ਲੋਕਾਂ ਦੇ, ਐਸੇ ਮਾੜੇ ਅਨਸਰਾਂ ਦੇ ਹੌਸਲੇ ਖੁੱਲ੍ਹ ਗਏ ਕਿ ਦਿਨ ਦਿਹਾੜੇ ਆ ਕੇ ਗੋਲੀਆਂ ਮਾਰ ਕੇ ਸਾਡੇ ਨੌਜਵਾਨ ਵੀਰ ਨੂੰ ਸ਼ਹੀਦ ਕਰਤਾ, ਸਾਡੇ ਨੌਜਵਾਨ ਵੀਰ ਦਾ ਕਤਲ ਕਰਤਾ। ਔਰ ਮੈਨੂੰ ਪਤਾ ਹੈ, ਮੈਂ ਰਾਤ ਵੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਸਰਕਾਰ ਦੇ ਅਦਾਰਿਆਂ ਦੇ ਨਾਲ ਗੱਲ ਕੀਤੀ, ਕਿਉਂਕਿ ਲੋਕ ਬਹੁਤ ਸਹਿਮੇ ਹੋਏ, ਕਿਉਂਕਿ ਪੰਜਾਬ ਦੇ ਲੋਕ ਦੁਬਾਰਾ ਐਸੇ ਗੱਲਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਜੋ ਪਹਿਲਾਂ ਪੰਜਾਬ ਦੇ ਉੱਪਰ ਕਾਲਾ ਵਕਤ ਆਇਆ ਸੀ। ਔਰ ਜਦੋਂ ਕਦੇ ਐਸੀਆਂ ਘਟਨਾਵਾਂ ਹੁੰਦੀਆਂ ਤਾਂ ਉਦੋਂ ਸਾਡੇ ਲੋਕਾਂ ਦਾ ਮਨੋਬਲ ਬਹੁਤ ਕਮਜ਼ੋਰ ਹੋ ਜਾਂਦਾ ਹੈ। ਮੇਰਾ ਤਾਂ ਸਾਰੇ ਪਰਿਵਾਰ ਨਾਲ ਇੱਕ ਨਿੱਜੀ ਰਿਸ਼ਤਾ ਹੈ, ਜਿਸ ਤਰ੍ਹਾਂ ਮੇਰੇ ਛੋਟੇ ਵੀਰ ਕਾਲਾ ਢਿੱਲੋ ਜੀ ਨਾਲ ਵੀ ਪਰਿਵਾਰਿਕ ਸਾਂਝ ਹੈ।
ਅੱਜ ਮੈਂ ਜਿੱਥੇ ਉਰੇ ਪਰਿਵਾਰਕ ਤੌਰ ਤੇ ਖੜਾ ਹਾਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ, ਉਥੇ ਮੌਜੂਦਾ ਸਰਕਾਰ ਨੂੰ ਉਹਨਾਂ ਦੀ ਜ਼ਿੰਮੇਵਾਰੀ ਦੇ ਉੱਪਰ ਜੋ ਪਰਿਵਾਰ ਵੱਲੋਂ ਐਫ ਆਈ ਆਰ ਕਰਨ ਵਾਸਤੇ ਕਿਹਾ ਗਿਆ, ਜੋ ਪਰਿਵਾਰ ਵੱਲੋਂ ਇਸ ਮੁੱਦੇ ਦੇ ਉੱਪਰ ਕਾਰਵਾਈ ਕਰਨ ਲਈ ਕਿਹਾ ਗਿਆ, ਉਸ ਦੇ ਉੱਪਰ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਐਸਐਸਪੀ ਸਾਹਿਬ ਨੇ ਦਿਵਾਇਆ ਹੈ ਕਿ ਜੋ ਮੰਗ ਪਰਿਵਾਰ ਵੱਲੋਂ ਆਈ ਹੈ, ਅਸੀਂ ਦੋਨੋਂ ਜੀਆਂ ਦੇ ਉੱਪਰ ਪਰਚਾ ਦਰਜ ਕੀਤਾ ਔਰ ਇਸ ਤੋਂ ਬਾਅਦ ਵੀ ਤੁਸੀਂ ਤਹਿਕੀਕਾਤ ਕਰ ਰਹੇ ਹਾਂ ਕਿ ਇਸ ਕਤਲ ਦੇ ਵਿੱਚ ਹੋਰ ਕਿਹੜੇ ਲੋਕ ਹੈ ਜਿਹੜੇ ਲੋਕਾਂ ਨੇ ਇਸ ਦੇ ਵਿੱਚ ਸਹਿਯੋਗੀ ਕੀਤੀ ਹੈ। ਔਰ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਕੱਲ ਰਾਤ ਸ਼ਾਇਦ ਇੱਕ ਸਾਥੀ ਜਿਹਦਾ ਨਾਮ ਪਰਚੇ 'ਚ ਹੋਇਆ ਸੀ, ਉਹ ਸਰਕਾਰ ਦੇ ਪੁਲਿਸ ਦੇ ਮੁਲਾਜ਼ਮਾਂ ਨੇ ਉਹਨੂੰ ਗ੍ਰਿਫਤਾਰ ਕੀਤਾ ਔਰ ਜਿਹੜੇ ਦੂਜਾ ਸਾਥੀ ਜਿਹਨੇ ਇਹ ਕੰਮ ਇਹ ਮਾੜਾ ਕੰਮ ਕੀਤਾ ਹੈ, ਉਸ ਦੇ ਵਾਸਤੇ ਵੀ ਤਲਾਸ਼ ਜਾਰੀ ਹੈ। ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਤੋਂ ਜਲਦ ਅਸੀਂ ਉਸ ਕਾਤਲ ਨੂੰ ਵੀ ਫੜ ਕੇ ਲੋਕਾਂ ਦੀ ਕਚਹਿਰੀ ਦੇ ਸਾਹਮਣੇ ਰੱਖਾਂਗੇ। ਔਰ ਮੈਂ ਪਰਿਵਾਰ ਦੇ ਨਾਲ ਪਰਿਵਾਰਿਕ ਤੌਰ ਤੇ ਵੀ ਖੜਾ ਹਾਂ। ਔਰ ਜਿੱਥੇ ਤੱਕ ਮੇਰੀ ਪਾਰਟੀ ਦੀ ਗੱਲ ਹੈ, ਸਾਡੀ ਪਾਰਟੀ ਦੀ ਗੱਲ ਹੈ, ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ, ਦੋਨਾਂ ਦੇ ਨਾਲ ਮੇਰਾ ਕੱਲ ਰਾਤ ਤੋਂ ਇਸ ਸਾਡਾ ਸੰਪਰਕ ਚੱਲ ਰਿਹਾ ਹੈ ਔਰ ਉਹਨਾਂ ਵੱਲੋਂ ਵੀ ਪੂਰਾ ਸਹਿਯੋਗ ਤੇ ਉਹਨਾਂ ਵੱਲੋਂ ਵੀ ਪੂਰੇ ਤਰ੍ਹਾਂ ਦੀ ਸਹਿਮਤੀ, ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਪਰਿਵਾਰ ਕਹੂਗਾ ਅਸੀਂ ਪਰਿਵਾਰ ਦੇ ਨਾਲ ਤੇ ਪਰਿਵਾਰ ਦੇ ਪਿੱਛੇ ਸਾਡੀ ਪਾਰਟੀ ਤੁਹਾਨੂੰ ਖੜੀ ਮਿਲੂਗੀ। ਔਰ ਜਿੱਥੇ ਤੱਕ ਮੇਰੀ ਮੇਰਾ ਨਿੱਜੀ ਸਵਾਲ ਹੈ, ਮੈਂ ਪਰਿਵਾਰ ਦੇ ਨਾਲ ਖੜਾ ਨਿੱਜੀ ਤੌਰ ਤੇ, ਪਰਿਵਾਰਿਕ ਤੌਰ ਦੇ ਉੱਪਰ, ਔਰ ਮੈਂ ਪਰਿਵਾਰ ਨੂੰ ਤੇ ਸਾਰੇ ਪਿੰਡ ਦੇ ਸਾਥੀ ਸਹਿਬਾਨਾਂ ਨੂੰ, ਸਹਿਣੇ ਪਿੰਡ ਦੇ ਜੋ ਸਾਡੇ ਸਤਿਕਾਰਤ ਬਜ਼ੁਰਗ ਨੌਜਵਾਨ ਵੀਰ ਉਰੇ ਸਾਥੀ ਹੈ, ਕਿ ਮੈਂ ਨਿੱਜੀ ਤੌਰ ਦੇ ਉੱਪਰ ਵੀ ਜੋ ਕਰ ਸਕੂੰਗਾ ਮੈਂ ਤੁਹਾਡੇ ਵਿੱਚ ਕਰਨ ਵਾਸਤੇ ਖੜਾ ਰਹੂੰਗਾ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁੰਦਾ ਹੋਇਆ, ਇਸ ਘਟਨਾ ਦੀ ਨਿੰਦਾ ਕਰਦਾ ਹੋਇਆ ਔਰ ਸਰਕਾਰ ਦੇ ਅਫਸਰ ਸਹਿਬਾਨਾਂ ਨੂੰ ਇਸ ਗੱਲ ਦੀ ਚੁਣੌਤੀ ਦਿੰਦਾ ਹੋਇਆ ਕਿ ਆਪਣੀ ਜ਼ਿੰਮੇਵਾਰੀ ਨੂੰ, ਪਰਿਵਾਰ ਦੀ ਜੋ ਮੰਗ ਹੈ ਉਸ ਦੇ ਉੱਪਰ ਤੁਸੀਂ ਖਰਾ ਉਤਰੋ, ਨਹੀਂ ਤਾਂ ਅਸੀਂ ਸਾਰੇ ਇਸ ਸੰਘਰਸ਼ ਦੇ ਵਿੱਚ ਹਿੱਸਾ ਬਣ ਕੇ ਜਾਰੀ ਰਹਾਂਗੇ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਅੱਜ ਮੈਂ ਸਾਰੇ ਮੇਰੇ ਮੀਡੀਆ ਦੇ ਵੀ ਸਾਥੀ ਆਏ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜੇ ਅਸੀਂ ਆਪਣੀ ਚੈਨਲਾਂ ਦੇ ਰਾਹੀਂ, ਆਪਣੇ ਅਖਬਾਰ ਦੀ ਕਲਮਾਂ ਦੇ ਰਾਹੀਂ ਆਪਣੀ ਆਵਾਜ਼ ਨੂੰ ਐਸੇ ਘਟਨਾਵਾਂ ਕਰਕੇ ਬੁਲੰਦ ਨਹੀਂ ਕਰਾਂਗੇ, ਤਾਂ ਫਿਰ ਜਿਹੜੇ ਲੋਕ ਐਸੀਆਂ ਵਾਰਦਾਤਾਂ ਕਰਦੇ ਆ, ਉਹਨਾਂ ਦੇ ਵੀ ਹੌਸਲੇ ਖੁੱਲ੍ਹਦੇ ਆ ਤੇ ਨਾਲ ਹੀ ਨਾਲ ਸਾਡੇ ਸੂਬੇ 'ਚ ਰਹਿਣ ਵਾਲੇ ਲੋਕ ਜਿਹੜੇ ਆਪਣੇ ਪਰਿਵਾਰਾਂ ਨੂੰ, ਕਾਰੋਬਾਰ ਨੂੰ, ਅਮਨ ਸ਼ਾਂਤੀ ਨੂੰ ਮੁੱਖ ਰੱਖਦੇ ਆ, ਉਹਨਾਂ ਦੇ ਵੀ ਹੌਸਲੇ ਗਿਰ ਜਾਂਦੇ। ਮੈਂ ਤਾਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ, ਸਾਡੇ ਛੋਟੇ ਵੀਰ ਜੋ ਬਰਨਾਲੇ ਤੋਂ ਐਮਐਲਏ ਕਾਲਾ ਢਿੱਲੋ ਜੀ ਵੱਲੋਂ ਤੇ ਸਮੁੱਚੀ ਸਾਡੀ ਭਦੌੜ ਤੇ Sehna ਤੇ ਬਰਨਾਲਾ ਤੇ ਮਹਿਲ ਕਲਾਂ ਦੀ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਸਮੁੱਚੇ ਪਰਿਵਾਰ ਨੂੰ ਤੇ ਇਲਾਕੇ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਦੋਂ ਤੱਕ ਪਰਿਵਾਰ ਦੀ ਸਹਿਮਤੀ ਤੇ ਪਰਿਵਾਰ ਦੀ ਜੋ ਮੰਗ ਹੈ ਉਹ ਪੂਰੀ ਨਹੀਂ ਹੋਊਗੀ, ਸਾਡੀ ਪਾਰਟੀ ਤੁਹਾਡੇ ਨਾਲ ਦਿਨ ਰਾਤ ਤੁਹਾਨੂੰ ਖੜੀ ਮਿਲੂਗੀ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਔਰ ਮੀਡੀਆ ਦੇ ਭਰਾਵਾਂ ਨੂੰ ਦੁਬਾਰਾ ਬੇਨਤੀ ਹੈ ਕਿ ਇਸ ਆਵਾਜ਼ ਦੇ ਵਿੱਚ ਪਰਿਵਾਰ ਦੀ ਤੇ ਇਲਾਕੇ ਦੀ ਤੇ ਲੋਕਾਂ ਦੀ ਆਵਾਜ਼ ਨੂੰ, ਜਿਸ ਵਾਸਤੇ ਸਾਡੇ ਮੀਡੀਆ ਚੈਨਲ ਤੇ ਮੀਡੀਆ ਦੇ ਲੋਕਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਮੈਂ ਉਮੀਦ ਕਰਦਾ ਕਿ ਉਹ ਇਸ ਇਸ ਆਵਾਜ਼ ਨੂੰ ਚੰਗੇ ਤਰੀਕੇ ਨਾਲ ਪੰਜਾਬ ਦੇ ਵਿੱਚ ਰੱਖਣਗੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਮੇਰੀਆਂ ਮਾਵਾਂ ਦੇ ਯੋਧੇ ਪੁੱਤ ਜਿਹੜੇ ਚੰਗੇ ਤਰੀਕੇ ਨਾਲ ਲੋਕਾਂ ਦੀ ਆਵਾਜ਼ ਨੂੰ, ਇਲਾਕੇ ਦੀ ਆਵਾਜ਼ ਨੂੰ ਬੁਲੰਦ ਤਰੀਕੇ ਨਾਲ ਰੱਖਦੇ ਹੈ, ਉਹਨਾਂ ਨੂੰ ਐਸੀਆਂ ਗੱਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਬੜੇ ਹੀ ਜਿਹੜਾ ਦੁਖਦਾਈ ਮਾਹੌਲ ਦੇ ਵਿੱਚ ਔਰ ਇਸ ਸੰਘਰਸ਼ ਦੇ ਵਿੱਚ ਬਿਰਾਜਮਾਨ ਸਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਵਿਜੇੰਦਰ ਸਿੰਗਲਾ ਜੀ ਨੇ ਸੁਖਵਿੰਦਰ ਬਾਰੇ ਕਿਸ ਤਰ੍ਹਾਂ ਉਹਨਾਂ ਨੇ ਸਾਡੀ ਪਾਰਟੀ ਦੇ ਨਾਲ ਲੱਗ ਕੇ ਜਿਹੜੀ ਆਪਣੀ ਸੰਘਰਸ਼ਾਂ ਦੀ ਸ਼ੁਰੂਆਤ ਕੀਤੀ ਸੀ ਤੇ ਉਹਦੇ ਬਾਰੇ ਅਸੀਂ ਸਾਰੇ ਜਾਣਦੇ ਹਾਂ ਵੀ ਬੜਾ ਬੇਬਾਕ, ਬੜਾ ਜਜ਼ਬਾਤੀ ਤੇ ਬੜਾ ਹੋਣਹਾਰ ਨੌਜਵਾਨ ਸੀ। ਅੱਜ ਸਾਡੇ ਲਈ ਬੜੇ ਦੁੱਖ ਦੀ ਗੱਲ ਆ ਵੀ ਅਸੀਂ ਸਾਡੇ ਇਲਾਕੇ ਨੇ ਇੱਕ ਬੜਾ ਹੋਣਹਾਰ ਨੌਜਵਾਨ ਅਸੀਂ ਗਵਾ ਲਿਆ। ਮੇਰੇ ਤੋਂ ਪਹਿਲਾਂ ਸਿੰਗਲਾ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਸਾਡੀ ਪਾਰਟੀ, ਅਸੀਂ ਨਿੱਜੀ ਤੌਰ ਤੇ ਵੀ, ਕਿਉਂਕਿ ਨਿੱਜੀ ਤੌਰ ਤੇ ਮੇਰਾ ਵੀ ਸੁਖਵਿੰਦਰ ਨਾਲ ਬੜਾ ਪਿਆਰ ਸੀ, ਬੜਾ ਲੰਮਾ ਸਮੇਂ ਤੋਂ ਮੇਰੇ ਛੋਟੇ ਭਰਾ ਹਰਿੰਦਰ ਸਿੰਘ ਸੀਰਾਵਿੰਡ ਤੋਂ ਲੈ ਕੇ ਉਹ ਸਾਡੇ ਕੋਲੇ ਆਉਂਦਾ ਜਾਂਦਾ ਸੀ, ਨਿੱਜੀ ਸਾਂਝ ਸੀ। ਤੇ ਸਾਡੇ ਸਾਰਿਆਂ ਲਈ ਜਿਹੜਾ ਉਹਦਾ ਜਾਣਾ ਜਿੱਥੇ ਪਰਿਵਾਰ ਲਈ ਦੁਖਦਾਈ ਹੈ, ਨਿੱਜੀ ਤੌਰ ਤੇ ਸਾਡੇ ਲਈ ਵੀ ਉਹ ਉਹਨਾਂ ਦਾ ਜਾਣਾ ਬੜਾ ਦੁਖਦਾਈ ਹੈ।
ਤੇ ਮੈਂ ਉਹਨਾਂ ਦੀ ਸਿੰਗਲਾ ਸਾਹਿਬ ਦੀ ਗੱਲ ਨੂੰ ਦੁਬਾਰਾ ਦੁਹਰਾਉਣਾ ਹੈ ਵੀ ਜਿਵੇਂ ਵੀ ਜੋ ਵੀ ਪਰਿਵਾਰ, ਜੋ ਵੀ ਇੱਥੋਂ ਦੇ ਸਾਡੇ ਜਿਹੜੇ ਤੁਸੀਂ ਕਮੇਟੀ ਬਣਾਓਗੇ, ਜੋ ਵੀ ਤੁਸੀਂ ਫੈਸਲਾ ਲਓਗੇ, ਅਸੀਂ ਡਟ ਕੇ ਬਰਨਾਲਾ ਕਾਂਗਰਸ, ਪੰਜਾਬ ਪ੍ਰਦੇਸ਼ ਕਾਂਗਰਸ ਤੁਹਾਡੇ ਨਾਲ ਡਟ ਕੇ ਇਸ ਜਿਹੜੀ ਲੜਾਈ ਦੇ ਵਿੱਚ ਤੁਹਾਡਾ ਸਾਥ ਦੇਵਾਂਗੇ। ਤੇ ਔਰ ਮੈਂ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦਾ ਵੀ ਸਾਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਔਰ ਜਿਹੜੇ ਦੋਸ਼ੀ ਹੈ ਉਹਨਾਂ ਖਿਲਾਫ ਪੂਰੀ ਸਖਤੀ ਵਰਤੀ ਜਾਣੀ ਚਾਹੀਦੀ ਹੈ ਤਾਂ ਕਿ ਗਾਹਾਂ ਤੋਂ ਕੋਈ ਜਿਹੜਾ ਬੰਦਾ ਮਾੜਾ ਅਨਸਰ ਹੈ ਜਿਹੜੀ ਇਹ ਅਜਿਹੀ ਹਰਕਤ ਨਾ ਕਰ ਸਕੇ। ਤੇ ਜਿਹੜਾ ਪੰਜਾਬ ਦਾ ਮਾਹੌਲ ਅਸੀਂ ਦੇਖ ਹੀ ਰਹੇ ਹਾਂ, ਇੱਕ ਦਿਨ ਪਹਿਲਾਂ ਬਰਨਾਲੇ ਦੇ ਸ਼ਹਿਰੇ ਦੇ ਵਿੱਚ ਵੀ ਇੱਕ ਨੌਜਵਾਨ ਦਾ ਕਤਲ ਹੋਇਆ। ਵੀ ਲਾਅ ਐਂਡ ਆਰਡਰ ਜਿਹੜੀ ਪੀਸ ਨਾਲ ਉਹ ਤੋਂ ਅਸੀਂ ਸਾਰੇ ਬੜੇ ਚਿੰਤਤ ਹਾਂ। ਤੇ ਮੇਰੀ ਇੱਕ ਵਾਰੀ ਫੇਰ ਮੈਂ ਤੁਹਾਨੂੰ ਇਸ ਗੱਲ ਦਾ ਭਰੋਸਾ ਦਿਵਾਉਂਦਾ ਹੋਇਆ ਵੀ ਜੋ ਵੀ ਪਰਿਵਾਰ ਫੈਸਲਾ ਕਰੂਗਾ, ਜੋ ਵੀ ਤੁਸੀਂ ਸਾਰੇ ਫੈਸਲਾ ਕਰੋਗੇ, ਅਸੀਂ ਪੂਰਾ ਡਟ ਕੇ ਤੁਹਾਡਾ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।